ਧਰਮ ਯੁਵਾ ਮੰਡਲ ਕੁਰਾਲੀ ਵੱਲੋਂ ਇੱਕ ਯਾਤਰਾ ਜਾ ਰਹੀ ਹੈ ਸਾਡੇ ਬਾਂਕੇ ਬਿਹਾਰੀ ਜੀ ਦੇ ਵਰਿੰਦਾਵਨ। ਸਾਡਾ ਇੱਕ ਫੰਕਸ਼ਨ ਹੋ ਰਿਹਾ ਹੈਗਾ, ਭਜਨ ਸੰਧਿਆ ਹੋ ਰਹੀ ਹੈ 5 ਅਕਤੂਬਰ ਨੂੰ ਤੇ ਦਿਨ ਸ਼ਨੀਵਾਰ ਨੂੰ। ਉਸ ਦਾ ਕਾਰਡ ਚੜ੍ਹਾਉਣ ਵਾਸਤੇ ਅਸੀਂ ਸਾਰੀ ਸੰਗਤ ਸ਼੍ਰੀ ਬਾਂਕੇ ਬਿਹਾਰੀ ਜੀ ਦੇ ਚਰਨਾਂ ਵਿੱਚ ਕਾਰਡ ਚੜ੍ਹਾਉਣ ਜਾ ਰਹੇ ਹਾਂ ਤੇ ਉਹਨਾਂ ਨੂੰ ਆਪਣੇ ਪ੍ਰੋਗਰਾਮ ਵਿੱਚ ਆਮੰਤਰਿਤ ਕਰਨ ਜਾ ਰਹੇ ਨੇ ਤੇ ਉਹਨਾਂ ਅੱਗੇ ਅਰਦਾਸ ਕਰਾਂਗੇ ਕਿ ਸਾਡੇ ਪ੍ਰੋਗਰਾਮ ਵਿੱਚ ਆ ਕੇ ਸਾਡੇ ਪ੍ਰੋਗਰਾਮ ਦਾ ਮਾਣ ਵਧਾਉਂਗੇ।
ਬੋਲ ਬਾਂਕੇ
ਬਿਹਾਰੀ ਲਾਲ ਕੀ ਜੈ। ਇਹ ਭਜਨ ਸੰਧਿਆ ਜੀ 5 ਅਕਤੂਬਰ ਦਿਨ ਸ਼ਨੀਵਾਰ ਨੂੰ ਦੁਸਹਿਰਾ ਗਰਾਊਂਡ 'ਚ ਹੋ ਰਹੀ ਹੈ। ਇਸ ਵਿੱਚ ਸਾਨੂੰ ਸਾਡੇ ਜਿਹੜੇ ਭਜਨ ਕਰਨ ਵਾਲੇ ਹੈ, ਉਹ ਹੈ ਪੂਨਮ ਦੀਦੀ ਜੀ ਹੈ, ਜੋ ਕਿ ਬਰਸਾਨੇ ਤੋਂ ਹੈ, ਤੇ ਗੋਕੁਲਨਾਥ ਜੀ ਹੈ। ਤੇ ਦੋਨੋਂ ਤੋਂ ਟਾਈਮਿੰਗ ਇਹਦੀ ਹੈਗੀ 7 ਵਜੇ ਤੋਂ ਸ਼ੁਰੂ ਹੋ ਜਾਣਾ ਹੈ ਤੇ ਪ੍ਰਭੂ ਇੱਛਾ ਤੱਕ ਚੱਲੇਗੀ।
ਕਿ ਹਰ ਸਾਲ ਦੀ ਤਰ੍ਹਾਂ ਸਨਾਤਨ ਧਰਮ ਯੁਵਾ ਮੰਡਲ ਵੱਲੋਂ ਪ੍ਰੋਗਰਾਮ ਕਰਵਾਇਆ ਜਾਂਦਾ ਹੈ ਦੁਸਹਿਰਾ ਗਰਾਊਂਡ ਦੇ ਵਿੱਚ। ਇਸ ਸਾਲ ਵੀ 5 ਅਕਤੂਬਰ ਨੂੰ ਪ੍ਰੋਗਰਾਮ ਹੈ ਜੀ, ਭਜਨ ਸੰਧਿਆ ਹੈਗੀ ਹੈ ਤੇ ਇਹਦੇ ਵਿੱਚ ਪੂਨਮ ਦੀਦੀ ਆ ਰਹੇ ਹੈ ਤੇ ਸਾਰੇ ਕੁਰਾਲੀ ਵਾਸੀਆਂ ਨੂੰ ਬੇਨਤੀ ਹੈ ਵੀ ਜੇ ਸਾਰੇ ਇੱਥੇ ਪਹੁੰਚ ਕੇ ਪੂਨਮ ਦੀਦੀ ਵੱਲੋਂ ਕਾਨ੍ਹਾ ਜੀ ਦਾ ਜੋ ਗੁਣਗਾਨ ਕਰਿਆ ਜਾਊਗਾ ਜਾਂ ਭਜਨ ਕੀਤੇ ਜਾਣਗੇ, ਉਹਨਾਂ ਨੂੰ ਸੁਣੇ ਤੇ ਆਪਣਾ ਜੀਵਨ ਸਫਲ ਬਣਾਏ। ਤੇ ਅੱਜ ਇਸੀ ਉਹਦੇ ਵਿੱਚ ਪ੍ਰੋਗਰਾਮ ਦੇ ਵਿੱਚ ਸਨਾਤਨ ਧਰਮ ਯੁਵਾ ਮੰਡਲ ਵਰਿੰਦਾਵਨ ਜਾ ਰਹੇ ਹੈ। ਵਰਿੰਦਾਵਨ ਜਾ ਕੇ ਕ੍ਰਿਸ਼ਨ ਜੀ ਨੂੰ ਉੱਥੇ ਆਮੰਤਰਿਤ ਕਰਨ ਜਾ ਰਹੇ ਹੈ, ਤਾਂ ਜੋ ਇੱਥੇ ਪ੍ਰੋਗਰਾਮ ਦੇ ਵਿੱਚ ਉਹਨਾਂ ਦੀ ਉਪਸਥਿਤੀ ਹੋ ਸਕੇ।